ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel Welfare Soch ਤੇ। ਅੱਜ ਦੀ ਵੀਡੀਓ ਸਪੈਸ਼ਲ ਆ ਜੀ, ਜਿਹੜੇ ਬੱਚੇ ਦਸਵੀਂ ਔਰ ਬਾਰ੍ਹਵੀਂ ਜਿਨ੍ਹਾਂ ਨੇ ਪਾਸ ਕੀਤੀ ਆ, ਉਹਨਾਂ ਵਾਸਤੇ ਜਿਹੜੀ ਅੱਜ ਦੀ ਵੀਡੀਓ ਉਹ ਸਪੈਸ਼ਲ ਆ, ਕਿਉਂਕਿ ਦਸਵੀਂ ਪਾਸ ਕਰਕੇ ਔਰ ਬਾਰ੍ਹਵੀਂ ਪਾਸ ਕਰਕੇ ਜਿਹੜਾ ਬੱਚੇ ਦਾ ਕੈਰੀਅਰ ਦਾ ਸਵਾਲ ਹੁੰਦਾ, ਜਿਹੜਾ ਬੱਚੇ ਨੇ ਉਦੋਂ ਡਿਸੀਜਨ ਲੈਣਾ ਹੁੰਦਾ ਕਿ ਮੈਂ ਕਿਹੜੇ ਵਾਲੇ ਪਾਸੇ ਜਾਵਾਂ ਤਾਂ ਜੋ ਮੈਂ ਲਾਈਫ ਵਿੱਚ ਵਧੀਆ ਮੈਨੂੰ ਜੋਬ ਮਿਲ ਜਾਵੇ, ਵਧੀਆ ਮੇਰਾ ਜੋ ਜੀਵਨ ਪੱਧਰ ਮੇਰਾ ਜਿਹੜਾ ਉਹ ਉੱਚਾ ਹੋਵੇ। ਤੋ ਅੱਜ ਦੀ ਜਿਹੜੀ ਵੀਡੀਓ ਸਪੈਸ਼ਲ ਹੈਗੀ ਹੈ ਦਸਵੀਂ ਔਰ ਬਾਰ੍ਹਵੀਂ ਪਾਸ ਬੱਚਿਆਂ ਵਾਸਤੇ। ਤਾਂ ਮੈਂ ਤੁਹਾਨੂੰ ਅੱਜ ਗਾਈਡ ਕਰਾਂਗਾ ਜਿਹੜਾ ਕਿ ਦਸਵੀਂ ਤੋਂ ਬਾਅਦ ਆਪਣੇ ਕੋਲ ਕਿਹੜੇ ਕਿਹੜੇ ਰਸਤੇ ਜਿਹੜੇ ਖੁੱਲ੍ਹਦੇ, ਕਿਹੜੇ ਕਿਹੜੇ ਕੋਰਸ ਸਾਨੂੰ ਕਿਹੜੀ ਕਿਹੜੀ ਲਾਈਨ ਵਿੱਚ ਜਾਣ ਦੇ ਸਾਨੂੰ ਆਪਸ਼ਨ ਜਿਹੜੀ ਉਹ ਮਿਲਦੀ ਆ। ਤਾਂ ਬੱਚਿਆਂ ਨੂੰ ਕੋਈ ਕਹੇਗਾ ਕਿ ਡਿਪਲੋਮਾ ਕਰ ਲਓ, ਡਿਪਲੋਮਾ ਬੱਚਿਓ ਤਿੰਨ ਸਾਲ ਦਾ ਹੁੰਦਾ, diploma in engineering three year ਕਰ ਲਓ ਕੋਈ ਕਹੇਗਾ। ਕੋਈ ਕਹੇਗਾ ਕਿ ਤੁਸੀਂ I T I ਚੱਲ ਜਾਓ, I T I ਕਰ ਲਓ, I T I ਜਿਹੜੀ ਹੁੰਦੀ ਉਹ ਦੋ ਸਾਲ ਦੀ ਹੁੰਦੀ ਆ। ਕੋਈ ਕਹੇਗਾ ਪਲੱਸ ਟੂ ਸਾਇੰਸ ਕਰ ਲਓ, ਨੋਨ ਮੈਡੀਕਲ ਕਰ ਲਓ, ਜਿਹਨੂੰ ਨੋਨ ਮੈਡੀਕਲ ਕਹਿੰਦੇ ਆ। ਕੋਈ ਆਪਾਂ ਨੂੰ ਗਾਈਡ ਕਰਦਾ, ਜਦੋਂ ਅਸੀਂ ਰਿਸ਼ਤੇਦਾਰ ਕੋਲ ਜਾਂਦੇ, ਆਪਣੇ ਆਂਢੀ ਗੁਆਂਢੀ ਨੂੰ ਪੁੱਛਦੇ ਆ, ਤਾਂ ਕੋਈ ਕਹਿੰਦਾ ਕਿ ਭਾਈ ਤੂੰ ਡਾਕਟਰ ਬਣ ਜਾ, ਤੂੰ ਬਾਇਓਲੋਜੀ ਰੱਖ ਲਾ। ਫਿਰ ਕਿਸੇ ਰਿਸ਼ਤੇਦਾਰ ਦਾ ਫੋਨ ਆਉਂਦਾ, ਕਿਸੇ ਯਾਰ ਦੋਸਤ ਨੂੰ ਪੁੱਛਦੇ ਆ, ਤਾਂ ਬਹੁਤ ਸਾਰੇ ਸਾਡੇ ਜਿਹੜੇ ਯਾਰ ਦੋਸਤ ਹੈਗੇ ਉਹ ਕਮਰਸ ਵਿੱਚ ਤੁਰੇ ਹੁੰਦੇ ਆ, ਤਾਂ ਅਸੀਂ ਕਮਰਸ ਵੱਲ ਤੁਰ ਪੈਂਦੇ ਆ। ਫਿਰ ਕੋਈ ਦੇਖਦੇ ਆ ਤਾਂ ਕੋਈ ਕਹਿੰਦਾ ਕਿ ਨਹੀਂ, ਤੁਸੀਂ ਛੱਡੋ ਵੀ ਆਪਣੇ ਕੋਲ ਨਾ ਨੋਨ ਮੈਡੀਕਲ ਹੋਣਾ ਨਾ ਮੈਡੀਕਲ ਹੋਣਾ, ਆਪਾਂ ਆਰਟਸ ਰੱਖ ਲੈਂਦੇ ਆ। ਸੋ ਜਿਹੜਾ ਅੱਜ ਦਾ ਜਿਹੜਾ ਮੇਰਾ ਟੋਪਿਕ ਹੈਗਾ, ਜਿਹੜਾ ਮੈਂ ਸਭ ਤੋਂ ਉੱਪਰ ਪਹਿਲੇ ਨੰਬਰ 'ਤੇ ਲਿਖਿਆ ਹੋਇਆ ਡਿਪਲੋਮਾ ਇਨ ਇੰਜੀਨੀਅਰਿੰਗ, ਤਿੰਨ ਸਾਲ ਦਾ ਜਿਹੜਾ ਇੰਜੀਨੀਅਰਿੰਗ ਦਾ ਡਿਪਲੋਮਾ ਆ, ਉਹਦੇ ਬਾਰੇ ਮੈਂ ਮਾਫ ਚਾਹੁੰਦਾ ਹਾਂ, ਉਹਦੇ ਬਾਰੇ ਜਿਹੜਾ ਅੱਜ ਮੈਂ ਤੁਹਾਨੂੰ ਜਿਹੜਾ ਉਹ ਦੱਸਾਂਗਾ। ਤੋ ਮੇਰਾ ਨਾਮ ਜਿਵੇਂ ਤੁਸੀਂ ਜਾਣਦੇ ਹੀ ਹੋ, ਮੇਰਾ ਨਾਮ Kashmir Ladher ਆ। ਮੈਂ ਅੱਜ ਤੁਹਾਨੂੰ ਕੈਰੀਅਰ ਗਾਈਡੈਂਸ ਦੇਵਾਂਗਾ ਪੋਲੀਟੈਕਨਿਕ ਕੋਰਸਸ ਦੇ ਬਾਰੇ, ਜਿਹੜੇ ਕੋਰਸ ਦਸਵੀਂ ਔਰ ਬਾਰ੍ਹਵੀਂ ਤੋਂ ਬਾਅਦ ਹੁੰਦੇ ਆ। ਤੋ ਆਓ ਬੱਚੋ, ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਹ ਬੇਨਤੀ ਕਰਦਾ ਹਾਂ ਕਿ ਤੁਸੀਂ ਜਿਹੜਾ Welfare Soch ਚੈਨਲ ਆ, ਇਹਨੂੰ ਤੁਸੀਂ ਸਾਰੇ ਬਹੁਤ ਪਿਆਰ ਕਰਦੇ ਆ। ਤੁਸੀਂ ਜਿਹੜੇ ਸਾਥੀਆਂ ਨੇ, ਜਿਹੜੇ ਗਰੁੱਪ ਮੈਂਬਰ ਨੇ ਹਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਜਦੋਂ ਤੁਸੀਂ ਲਾਈਕ ਕਰਦੇ ਆ ਤਾਂ ਮੈਨੂੰ ਮੋਟੀਵੇਸ਼ਨ ਮਿਲਦੀ ਆ, ਤਾਂ ਫਿਰ ਮੈਂ ਹੋਰ ਵੀਡੀਓ ਬਣਾ ਕੇ ਲਿਆਉਂਦਾ। ਮੇਰੇ ਕੋਲ ਹਰੇਕ ਹਰੇਕ ਸਟਰੀਮ ਦੇ ਵਿੱਚ ਤੁਹਾਡੀ careercounseling ਨੂੰ ਲੈ ਕੇ ਹਰੇਕ ਦੇ ਵਿੱਚ ਮੇਰੇ ਕੋਲ ਬਹੁਤ ਸਾਰੀ ਜਾਣਕਾਰੀ ਪਈ ਆ। ਪਰ ਜਦੋਂ ਤੁਸੀਂ ਵੀਡੀਓ ਨੂੰ ਲਾਈਕ ਜਾਂ ਸ਼ੇਅਰ ਨਹੀਂ ਕਰਦੇ, ਫਿਰ ਮੇਰਾ ਜਿਹੜਾ ਮਨ ਉਹ ਖੁਸ਼ ਨਹੀਂ ਹੁੰਦਾ। ਜੇ ਤੁਸੀਂ ਲਾਈਕ ਅਤੇ ਸ਼ੇਅਰ ਕਰ ਦੇਵੋ ਅਤੇ ਨਾਲ ਸਬਸਕ੍ਰਾਈਬ ਕਰ ਲਓ, ਤਾਂ ਮੈਂ ਤੁਹਾਨੂੰ commerce, medical, engineering diploma, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਫੀਲਡ ਹੈਗੇ, ਉਹਨਾਂ ਵਾਸਤੇ ਮੈਂ ਤੁਹਾਡੇ ਲਈ ਬਹੁਤ ਸਾਰੀਆਂ ਵਧੀਆ ਵਧੀਆ ਜਿਹੜੀ ਵੀਡੀਓ ਜਿਹੜੀ ਉਹ ਬਣਾ ਕੇ ਲਿਆ ਸਕਦਾ। ਵੈਸੇ ਵੀ ਤੁਹਾਨੂੰ ਪਤਾ ਕਿ ਜਿਹੜਾ ਮੇਰਾ YouTube channel ਆ, ਇਹਦੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਆਪਣੇ WhatsApp group ਦਾ ਲਿੰਕ ਪਾਉਂਦਾ ਆ। WhatsApp group ਦੇ ਵਿੱਚ ਮੈਂ ਸਾਰੀ ਜਿਹੜੀ ਜਾਣਕਾਰੀ ਉਹ ਕੈਰੀਅਰ ਅਤੇ careercounseling ਦੀ ਜਿਹੜੀ ਸਾਰੀ ਜਾਣਕਾਰੀ ਮੈਂ, ਜਿਹਦੇ ਵਿੱਚ ਨੌਕਰੀਆਂ ਔਰ ਅਲੱਗ-ਅਲੱਗ ਯੂਨੀਵਰਸਿਟੀਆਂ ਵਿੱਚ ਜਿਹੜੀ ਐਡਮਿਸ਼ਨ ਨਿਕਲਦੀ ਆ, ਉਹਦੀ ਸਾਰੀ ਜਾਣਕਾਰੀ ਮੈਂ ਆਪਣੇ WhatsApp group ਵਿੱਚ ਬਣਾ ਪਾਉਂਦਾ ਹਾਂ। ਤੋ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਮੇਰਾ ਲਿੰਕ ਹੈਗਾ, ਤੁਸੀਂ ਉਸ ਲਿੰਕ 'ਤੇ ਜਾ ਕੇ WhatsApp ਜਿਹੜਾ ਗਰੁੱਪ ਆ ਉਹ ਉਹ ਵੀ ਜਿਹੜਾ ਤੁਸੀਂ ਜੁਆਇਨ ਕਰ ਲਓ, ਤਾਂ ਜੋ ਬਹੁਤ ਸਾਰੇ ਵੀਡੀਓ ਜਿਹੜੇ ਮੈਂ ਨਹੀਂ ਬਣਾਉਂਦਾ, ਪਰ ਮੈਂ WhatsApp group ਦੇ ਵਿੱਚ ਬਹੁਤ ਸਾਰੀ ਜਾਣਕਾਰੀ ਜਿਹੜੀ ਐਡਮਿਸ਼ਨਸ ਨੂੰ ਲੈ ਕੇ ਜਾਂ ਨੌਕਰੀਆਂ ਨੂੰ ਲੈ ਕੇ, ਅਲੱਗ-ਅਲੱਗ ਯੂਨੀਵਰਸਿਟੀ ਦੇ ਅਲੱਗ-ਅਲੱਗ ਇੰਡਸਟਰੀ ਦੇ ਲੈ ਕੇ, ਸਰਕਾਰੀ ਨੌਕਰੀਆਂ ਨੂੰ ਲੈ ਕੇ ਜਿਹੜੀ ਮੈਂ ਉਹਦੇ ਵਿੱਚ ਜਾਣਕਾਰੀ ਜਿਹੜੀ ਉਹ ਪਾਉਂਦਾ ਰਹਿੰਦਾ। ਇਸ ਕਰਕੇ ਜਿਹੜਾ ਸਾਰੇ ਜਣੇ ਉਹ ਜਿਹੜਾ WhatsApp group ਆ ਉਹ ਜੁਆਇਨ ਕਰ ਲਓ। ਤੋ ਆਉਂਦੇ ਹਾਂ ਅੱਜ ਦੇ ਅਸੀਂ ਟੌਪਿਕ 'ਤੇ। ਟੌਪਿਕ ਹੈ ਜੀ, what is polytechnic? ਇਹ ਪੋਲੀਟੈਕਨਿਕ ਕਾਲਜ ਕੀ ਹੁੰਦੇ ਆ, ਪੋਲੀਟੈਕਨਿਕ ਕਾਲਜ ਐਡਮਿਸ਼ਨ ਕਿਵੇਂ ਹੁੰਦੀ ਆ, ਐਡਮਿਸ਼ਨ ਤੋਂ ਬਾਅਦ ਇਹਦਾ ਫੀਸ ਸਟਰਕਚਰ ਕੀ ਹੈ ਅਤੇ ਫੀਸ ਕਿੰਨੀ ਲੱਗਦੀ ਆ, ਇਹਦੇ 'ਚ ਇਹ ਪੋਲੀਟੈਕਨਿਕ ਡਿਪਲੋਮਾ ਕਰਨ ਤੋਂ ਬਾਅਦ ਸਾਨੂੰ ਜੋਬ ਕਿੱਥੇ ਮਿਲਦੀ, ਕਿੱਦਾਂ ਜੋਬ ਮਿਲਦੀ ਹੈ ਅਤੇ ਇਹਦੇ ਵਿੱਚ ਕਿੰਨੇ ਤਰ੍ਹਾਂ ਦੇ ਜਿਹੜੇ ਕਿਸ ਤਰ੍ਹਾਂ ਦੇ ਜਿਹੜੇ ਕੋਰਸ ਜਿਹੜੇ ਉਹ ਹੁੰਦੇ ਆ। ਤੋ ਪੋਲੀਟੈਕਨਿਕ ਇੱਕ ਇੰਜੀਨੀਅਰਿੰਗ ਲਾਈਨ ਦੇ ਵਿੱਚ ਜਿਹੜੀ ਪਹਿਲੀ ਪੌੜੀ ਆ, ਜਿੱਦਾਂ ਕਿਸੇ ਆਪਾਂ ਹਾਈਟ 'ਤੇ ਜਾਣਾ ਆ, ਜਿਹੜਾ ਪਹਿਲਾ ਪੌੜਾ ਹੈਗਾ ਉਹ ਹੈਗਾ ਸਾਡਾ ਪੋਲੀਟੈਕਨਿਕ ਕੋਰਸਸ। ਪੋਲੀਟੈਕਨਿਕ ਕੋਰਸ ਜਿਹੜੇ ਹੁੰਦੇ ਆ ਦੋਸਤੋ, ਉਹ ਤਿੰਨ ਸਾਲ ਦਾ ਡਿਪਲੋਮਾ ਕੋਰਸ ਹੁੰਦਾ ਆ। ਅਗਰ ਅਸੀਂ ਇਹਦੇ ਵਿੱਚ ਇਹਨਾਂ ਦੀ ਆਪਾਂ ਵੈਬਸਾਈਟ 'ਤੇ ਜਾਂਦੇ ਆ, ਜਿਹੜੀ ਪੰਜਾਬ ਦੇ ਵਿੱਚ ਜਿਹੜਾ ਪੋਲੀਟੈਕਨਿਕ ਪੋਲੀਟੈਕਨਿਕ ਕੋਰਸਸ ਕਰਵਾਉਂਦੇ, ਉਹ ਕਰਾਉਂਦੇ ਆ ਦਾ Punjab State Board of Technical Education and and Industrial Training, Chandigarh ਇਹਨਾਂ ਦੇ ਹੈੱਡ ਆਫਿਸ ਆ। ਉਹ ਜਿਹੜੀ ਡਿਪਾਰਟਮੈਂਟ ਹੈਗਾ, ਇਹ ਪੰਜਾਬ ਦੇ ਵਿੱਚ ਜਿਹੜੇ ਤਿੰਨ ਸਾਲ ਦਾ ਇੰਜੀਨੀਅਰਿੰਗ ਦਾ ਡਿਪਲੋਮਾ, ਪੋਲੀਟੈਕਨਿਕ ਡਿਪਲੋਮਾ ਜਿਹੜਾ ਉਹ ਇਹ ਜਿਹੜਾ ਕਰਵਾਉਂਦੇ ਆ। ਅਗਰ ਇਹਨਾਂ ਦੀ ਵੈਬਸਾਈਟ 'ਤੇ ਆਪਾਂ ਜਾ ਕੇ ਦੇਖਦੇ ਹਾਂ ਤਾਂ ਲਗਭਗ ਜਿਹੜੇ ਛੱਬੀ ਜਿਹੜੇ ਕਾਲਜ ਹੈਗੇ ਆ ਜਿਹੜੇ ਉਹ ਉਹ ਸਰਕਾਰੀ ਗੌਰਮੈਂਟ ਇੰਸਟੀਚਿਊਟ ਹੈਗੇ ਆ, ਗੌਰਮੈਂਟ ਪੋਲੀਟੈਕਨਿਕ ਕਾਲਜ ਹੈਗੇ ਆ ਪੰਜਾਬ ਦੇ ਵਿੱਚ, ਜਿਨ੍ਹਾਂ ਵਿੱਚ ਇਹ ਜਿਹੜੇ ਕੋਰਸ ਜਿਹੜੇ ਇਹ ਕਰਵਾਏ ਜਾਂਦੇ ਆ। ਇਹਨਾਂ ਦੀ ਜਿਹੜੀ ਡਿਟੇਲ ਆ ਸਾਰੀ ਉਹ ਅਤੇ ਔਰ ਲਗਭਗ ਸੱਠ ਦੇ ਆਸ-ਪਾਸ ਜਿਹੜੇ ਪੋਲੀਟੈਕਨਿਕ ਕਾਲਜ ਹੈਗੇ ਉਹ ਪ੍ਰਾਈਵੇਟ ਕਾਲਜ ਹੈਗੇ ਆ, ਜਿਹੜੇ ਇਹਨਾਂ ਦੀ ਡਿਟੇਲ ਸਾਰੀ ਇਹਨਾਂ ਦੀ ਵੈਬਸਾਈਟ 'ਤੇ ਜਿਹੜੀ ਉਹ ਪਈ ਹੋਈ ਆ। ਤੋ ਇਹ ਤੁਸੀਂ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਪੰਜਾਬ ਟੈਕ ਡੋਟ ਕੌਮ 'ਤੇ ਜਾ ਕੇ ਤੁਸੀਂ ਸਾਰਾ ਜਿਹੜਾ ਉਹ ਦੇਖ ਸਕਦੇ ਆ। ਤੋ ਆਪਾਂ ਇਹਦੇ ਵਿੱਚੋਂ ਕੁਝ ਕੋਰਸਸ ਦੇ ਬਾਰੇ ਗੱਲਬਾਤ ਕਰਾਂਗੇ, ਜਿਹੜੇ ਕੋਰਸ ਜ਼ਿਆਦਾ ਲੋਕ ਪ੍ਰੈਫਰ ਕਰਦੇ ਆ, ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਦੇ ਆ। ਅਤੇ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਜੀ electronics and communication engineering the. Electronics and communication engineering ਜਿਹੜਾ ਬੱਚੇ, ਉਹਦੇ ਵਿੱਚ ਆਉਂਦਾ ਹੈਗਾ ਸਾਡਾ ਰਡਾਰ ਸਿਸਟਮ ਆਉਂਦਾ, ਜਿੰਨੀ ਮੋਬਾਈਲ ਕਮਿਊਨੀਕੇਸ਼ਨ ਆ, ਜਿਹੜੀ ਆਪਾਂ ਇੱਕ ਦੂਜੇ ਨਾਲ ਫੋਨ 'ਤੇ ਗੱਲਬਾਤ ਕਰਦੇ ਹਾਂ, ਉਹ ਅਸੀਂ ਕਿੱਦਾਂ ਸਾਡੀ ਗੱਲਬਾਤ ਹੁੰਦੀ ਆ, ਕਿੱਦਾਂ ਸਿਗਨਲ ਜਾਂਦਾ, ਕਿੱਥੋਂ ਆਉਂਦਾ, ਇਹ ਸਾਰਾ ਜਿਹੜਾ ਇਲੈਕਟ੍ਰੋਨਿਕਸ ਵਿੱਚ ਆਉਂਦਾ। ਤੁਹਾਡੇ ਘਰ ਸਮਾਰਟ ਐਲ ਈ ਡੀ ਲੱਗੇ ਹੋਏ ਆ, ਸਮਾਰਟ ਤੁਹਾਡੇ ਐਲ ਸੀ ਡੀ ਲੱਗੇ ਹੋਏ ਆ ਘਰਾਂ ਵਿੱਚ, ਜਿਹੜੇ ਆਪਾਂ ਜਿਨ੍ਹਾਂ 'ਤੇ ਆਪਾਂ YouTube ਵਗੈਰਾ ਸਾਰਾ ਕੁਝ ਦੇਖਦੇ ਆ, ਚੈਨਲ ਦੇਖਦੇ ਆ, ਜਿਹੜੇ ਸਾਡੇ ਘਰ ਲੱਗੇ ਹੋਏ ਆਪਣੇ ਘਰਾਂ ਵਿੱਚ, ਉਹ ਸਾਰੇ ਜਿਹੜੀ ਇਲੈਕਟ੍ਰੋਨਿਕਸ ਦੇ ਵਿੱਚ ਜਿਹੜੇ ਉਹ ਆ ਜਾਂਦੇ ਆ। ਮੈਡੀਕਲ ਦੇ ਇਕਵਿਪਮੈਂਟ ਆ ਜਾਂਦੇ ਆ, ਜਦੋਂ ਆਪਾਂ ਈ ਸੀ ਜੀ ਕਰਾਉਣ ਜਾਂਦੇ ਆ ਜਾਂ ਕੋਈ ਆਪਾਂ ਹੋਰ ਬਹੁਤ ਸਾਰਾ ਦੀ ਟੈਸਟਿੰਗ ਆਪਾਂ ਹੋਸਪਿਟਲ ਜਾ ਕੇ ਦੇਖਦੇ, ਇੰਸਟਰੂਮੈਂਟ ਪਏ ਹੁੰਦੇ ਵਧੀਆ ਵਧੀਆ, ਜਿੱਦਾਂ ਕਿ ਸ਼ੋਅ ਵੀ ਕੀਤਾ ਪਿਆ ਇੱਕ ਇੱਦਾਂ ਦਾ ਇੰਸਟਰੂਮੈਂਟ, ਉਹ ਸਾਰੇ ਜਿਹੜੇ ਹੈਗੇ ਆ ਉਹ ਉਹ ਇਲੈਕਟ੍ਰੋਨਿਕਸ ਦੇ ਵਿੱਚ ਆਉਂਦੇ ਆ। ਇਲੈਕਟ੍ਰੋਨਿਕਸ ਦਾ ਤਿੰਨ ਸਾਲ ਦਾ ਡਿਪਲੋਮਾ ਕਰਨ ਤੋਂ ਬਾਅਦ ਜਿਹੜੀ ਸਾਨੂੰ ਨੌਕਰੀ ਦੇ ਜਿਹੜੀ ਆਪਸ਼ਨ ਆਉਂਦੀ ਹੈ, ਉਹ ਕਾਫੀ ਸਾਰੀ ਕੰਪਨੀਆਂ ਜਿਹੜੀਆਂ ਉਹ ਭਾਰਤ ਵਿੱਚ ਹੈਗੀਆਂ, ਜਿਨ੍ਹਾਂ ਵਿੱਚ ਇੰਟਲ ਹੈ, ਲਾਵਾ, ਐਲ ਜੀ, ਹਾਂਜੀ, ਓਨੀਡਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀ ਕੰਪਨੀਜ਼ ਹੈਗੀਆਂ ਜਿਹੜੀਆਂ ਉਹ ਭਾਰਤ ਵਿੱਚ ਹੈਗੀਆਂ। ਔਰ ਔਰ ਇਹਦੇ ਵਿੱਚ ਤਿੰਨ ਸਾਲ ਦਾ ਡਿਪਲੋਮਾ ਕਰਨ ਤੋਂ ਬਾਅਦ ਨੌਕਰੀ ਦਾ ਜਿਹੜਾ ਸਕੋਪ ਉਹ ਜਿਹੜਾ ਕਾਫੀ ਆ। ਔਰ ਇਕੱਲੀ ਪ੍ਰਾਈਵੇਟ ਕੰਪਨੀਆਂ ਵਿੱਚ ਨਹੀਂ, ਸਰਕਾਰੀ ਹੈ। ਦੇਖੋ ਉੱਪਰ ਲਿਖਿਆ top ten government I T companies। ਇਹਦੇ ਵਿੱਚ ਕੀ ਆ? ਇਹ ਇਲੈਕਟ੍ਰੋਨਿਕਸ ਦੀਆਂ ਕੰਪਨੀਆਂ ਆ। ਇਹਦੇ ਵਿੱਚ ਮੈਂ ਆਪਣੇ WhatsApp group ਦੇ ਵਿੱਚ ਦੋ ਚਾਰ ਹਫ਼ਤੇ ਪਹਿਲਾਂ ਹੀ ਇੱਕ Electronics Corporation of India Limited ਦੀ ਇੱਕ ਪੋਸਟਾਂ ਪਾਈਆਂ ਸੀਗੀਆਂ, ਇਹ ਈ ਸੀ I L। ਅੱਜ ਮੈਂ ਪੋਸਟਾਂ ਪਾਈਆਂ ਉਹਦੇ 'ਚ ਸੀ ਡੈਕ ਦੀਆਂ। ਇਸ ਤਰੀਕੇ ਦੇ ਨਾਲ ਇਹਨਾਂ ਸਰਕਾਰੀ ਜਿਹੜੀ ਆ ਬੈਲ ਭਾਰਤ ਇਲੈਕਟ੍ਰੋਨਿਕਸ ਲਿਮਟਿਡ ਦੀ ਵੀ ਅੱਜ ਹੀ ਨੌਕਰੀਆਂ ਨਿਕਲੀਆਂ, ਉਹ ਸਾਰੇ ਮੈਂ ਆਪਣੇ WhatsApp group ਵਿੱਚ ਪਾਈਆਂ। ਸੋ ਇਲੈਕਟ੍ਰੋਨਿਕਸ ਦਾ ਜਿਹੜਾ ਸਕੋਪ ਆ, ਉਹ ਕਾਫੀ ਸਕੋਪ ਹੈਗਾ ਆ। ਤੁਸੀਂ ਦੇਖਦੇ ਹੋਣੇ ਆ ਵੀ ਆਪਣੇ ਜਿੱਦਾਂ ਆਪਣੇ ਸ਼ਹਿਰਾਂ 'ਚ ਦੇਖਿਆ ਆਪਾਂ, ਈ ਰਿਕਸ਼ੇ ਆ ਚੁੱਕੇ ਆ। ਈ ਰਿਕਸ਼ੇ ਵਿੱਚ ਕਿਹੜਾ ਸਰਕਟ ਲੱਗਾ ਆ? ਈ ਰਿਕਸ਼ੇ ਵਿੱਚ ਇਲੈਕਟ੍ਰੋਨਿਕ ਸਰਕਟ ਲੱਗੇ ਹੋਏ ਆ, ਜਿਹੜੇ ਕਿ ਬੈਟਰੀ ਨਾਲ ਚੱਲਦੇ ਆ। ਆਉਣ ਵਾਲਾ ਜਿਹੜਾ ਸਮਾਂ ਹੈਗਾ, ਉਹ ਜਿੱਦਾਂ ਕਿ ਆਪਾਂ ਦੇਖਦੇ ਪਏ ਜਿਹੜੀ ਕਾਰਾਂ ਸਾਡੀਆਂ ਗੱਡੀਆਂ ਜਿਹੜੀਆਂ, ਉਹ ਵੀ ਇਲੈਕਟ੍ਰੋਨਿਕ ਸੋਲਰ ਸਿਸਟਮ 'ਤੇ ਜਿਹੜੀ ਆ ਉਹ ਆ ਰਹੀਆਂ। ਸੋ ਆਉਣ ਵਾਲੇ ਸਮੇਂ ਦਸ ਪੰਦਰਾਂ ਸਾਲ ਤੱਕ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਇਲੈਕਟ੍ਰੋਨਿਕਸ ਦਾ ਕਾਫੀ ਬਰਾਈਟ ਸਮਾਂ ਜਿਹੜਾ ਹੋਣੇ ਵਾਲਾ ਆ। ਅਗਲਾ ਕੋਰਸ ਆਪਾਂ ਗੱਲ ਕਰ ਲੈਂਦੇ ਕਿ ਕੰਪਿਊਟਰ ਇੰਜੀਨੀਅਰਿੰਗ। ਕੰਪਿਊਟਰ ਦੇ ਵਿੱਚ ਕੀ ਹੁੰਦਾ? ਕੰਪਿਊਟਰ ਦੇ ਵਿੱਚ ਵੀ ਅਗਰ ਅਸੀਂ ਕੰਪਿਊਟਰ ਇੰਜੀਨੀਅਰਿੰਗ ਕਰਦੇ ਆ, ਤਿੰਨ ਸਾਲ ਦਾ ਡਿਪਲੋਮਾ ਕਰਦੇ ਆ, ਤਾਂ ਇਹਨੂੰ ਅਗਾਂਹ ਹੋਰ ਪੜ੍ਹਨੇ ਪੈਣਾ ਸਾਨੂੰ। ਕੰਪਿਊਟਰ ਇੰਜੀਨੀਅਰਿੰਗ ਵਿੱਚ ਅਗਰ ਤੁਸੀਂ ਸੈੱਟ ਹੋਣਾ ਚਾਹੁੰਦੇ, ਸਾਨੂੰ ਅਗਾਂਹ ਹੋਰ ਪੜ੍ਹਨੇ ਪੈਣਾ, ਆਰਟੀਫਿਸ਼ਅਲ ਇੰਟੈਲੀਜੈਂਸ ਵੱਲ ਜਾਣੇ ਪੈਣਾ, ਬਲੋਕਚੇਨ ਟੈਕਨੋਲੋਜੀ ਵੱਲ ਜਾਣੇ ਪੈਣਾ। ਇੱਕ ਜੋ ਇੱਕ ਰਿਸਰਚ ਦੱਸਦੀ ਹੈ ਕਿ ਜਿਹੜਾ ਓਵਰਆਲ ਜੇਕਰ ਜੋਬਸ ਦੇਖੀ ਜਾਵੇ ਤਾਂ ਸੱਠ ਪਰਸੈਂਟ ਜੋਬਸ ਇੱਕ ਪਾਸੇ ਹੈਗੀ, ਚਾਲੀ ਪਰਸੈਂਟ ਜੋਬ, ਅਤੇ ਜਿਹੜੀ ਸੱਠ ਪਰਸੈਂਟ ਕੰਪਿਊਟਿੰਗ ਜੋਬਸ ਹੈਗੀ ਆ, ਚਾਲੀ ਪਰਸੈਂਟ ਆਲ ਅਦਰ ਜਿਹੜੀਆਂ ਹੋਰ ਜੋਬਸ ਹੈਗੀਆਂ ਫੀਲਡ ਵਿੱਚ ਚਾਲੀ ਪਰਸੈਂਟ ਆ, ਕੰਪਿਊਟਰ ਨਾਲ ਰਿਲੇਟਡ ਜਿਹੜੀ ਆ ਉਹ ਸੱਠ ਪਰਸੈਂਟ ਜੋਬਸ ਹੈਗੀਆਂ। ਪਰ ਜਿਹੜੇ ਸਟੂਡੈਂਟਸ ਹੈਗੇ, ਜਿਹੜੇ ਪੜ੍ਹਦੇ ਹੈਗੇ ਆ, ਉਹ ਅਠਾਨਵੇਂ ਪਰਸੈਂਟ ਜਿਹੜੇ ਲੋਕ ਪੜ੍ਹਦੇ ਆ ਉਹ ਉਹ ਮੈਥ ਅਤੇ ਸਾਇੰਸ ਪੜ੍ਹਦੇ ਆ, ਜਿੱਥੇ ਦੋ ਪਰਸੈਂਟ ਜਿਹੜੇ ਲੋਕ ਹੈ ਜਿਹੜੇ ਉਹ ਸਿਰਫ ਕੰਪਿਊਟਰ ਨੂੰ ਵਾਲੀ ਲਾਈਨ ਦੇ ਵਿੱਚ ਜਾਂਦੇ ਆ। ਮਤਲਬ ਕੰਪਿਊਟਰ ਵਿੱਚ ਵੀ ਜੋਬਸ ਦਾ ਜਿਹੜਾ ਕਾਫੀ ਜਿਹੜਾ ਸਕੋਪ ਜਿਹੜਾ ਹੈਗਾ ਆ। ਉਸ ਤੋਂ ਅੱਗੇ ਹੀ ਚੱਲਦੇ ਆ ਜੀ, ਹੋਰ ਇੱਕ ਦੋ ਗੱਲਾਂ। ਇਲੈਕਟ੍ਰੀਕਲ ਇੰਜੀਨੀਅਰਿੰਗ ਵਿੱਚ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਵਿੱਚ ਬਹੁਤ ਸਾਰੀਆਂ ਸਰਕਾਰੀ ਨੌਕਰੀਆਂ ਹੈਗੀਆਂ, ਇਲੈਕਟ੍ਰੀ ਪਲੱਸ ਪ੍ਰਾਈਵੇਟ ਨੌਕਰੀਆਂ ਹੈਗੀਆਂ। ਸਰਕਾਰੀ ਵਿੱਚ ਚਾਹੇ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਕਰ ਲਓ ਤੁਸੀਂ, ਚਾਹੇ ਇਲੈਕਟ੍ਰੀਕਲ ਕਰ ਲਓ, ਇਹਨਾਂ ਵਿੱਚ ਸਰਕਾਰੀ ਨੌਕਰੀਆਂ ਬਹੁਤ ਆ। ਬਿਜਲੀ ਬੋਰਡ ਵਿੱਚ ਲੱਗ ਜਾਂਦਾ, ਬੀ ਐਸ ਐਨ ਐਲ 'ਚ ਲੱਗ ਜਾਂਦੇ ਆ, ਪੁਲਿਸ ਵਿੱਚ ਚਲੇ ਜਾਂਦੇ ਆ, ਮੈਟਰੋ 'ਚ ਚਲੇ ਜਾਂਦੇ ਆ, ਡਿਫੈਂਸ 'ਚ ਚਲੇ ਜਾਂਦੇ ਆ, ਹੋਰ ਬਹੁਤ ਸਾਰੇ ਬਹੁਤ ਸਾਰੇ ਇੰਡਸਟਰੀ ਸਰਕਾਰੀ ਲਾਈਨਸ ਹੈਗੀਆਂ ਜਿਹਦੇ ਵਿੱਚ ਜਿਹੜੇ ਬੱਚੇ ਜਿਹੜੇ ਉਹ ਨੌਕਰੀ ਜਿਹੜੀ ਮਿਲ ਜਾਂਦੀ ਆ। ਫਿਰ ਕਿਸੇ ਦਾ ਇੰਟਰਸਟ ਹੈਗਾ ਸਿਵਲ, ਜਿਹਦੇ 'ਚ ਕੰਸਟਰਕਸ਼ਨ ਵਰਕ ਆ ਜਾਂਦਾ, ਘਰ ਬਣਾਉਣ ਵਾਲਾ ਕੰਮ ਆ, ਪੁਲ ਬਣਾਉਣ ਵਾਲਾ ਕੰਮ ਆ, ਉਹਦੇ ਵਿੱਚ ਵੀ ਆਪਾਂ ਲਗਭਗ ਸਰਕਾਰ ਦੇ ਜਿੰਨੇ ਵੀ ਡਿਪਾਰਟਮੈਂਟ ਹੈਗੇ ਸਾਰੇ ਵਿੱਚ ਜਿਹੜੀ ਸਿਵਲ ਇੰਜੀਨੀਅਰਿੰਗ ਦੀ ਜਿਹੜੀ ਜੋਬਸ ਜਿਹੜੀ ਉਹ ਮਿਲ ਜਾਂਦੀ ਆ। ਪ੍ਰਾਈਵੇਟ ਵਿੱਚ ਤੁਸੀਂ ਕਿਸੇ ਠੇਕੇਦਾਰ ਨਾਲ ਲੱਗ ਸਕਦੇ ਆ, ਸਾਈਟ ਇੰਜੀਨੀਅਰ ਲੱਗ ਸਕਦੇ, ਜੇਈ ਲੱਗ ਸਕਦੇ ਆ। ਇਸੇ ਤਰੀਕੇ ਦੇ ਨਾਲ ਅਗਰ ਅਸੀਂ ਮਕੈਨੀਕਲ ਇੰਜੀਨੀਅਰਿੰਗ ਦਾ ਕਰ ਲਈਏ, ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ ਤੁਸੀਂ ਜਿੱਦਾਂ ਜਿਵੇਂ ਕਿ ਮਰੂਤੀ ਹੋ ਗਈ, ਹੋਰ ਬਹੁਤ ਸਾਰੀਆਂ ਆਪਣੇ ਸੋਨਾਲੀਕਾ ਹੋ ਗਈ, ਹੋਰ ਬਹੁਤ ਸਾਰੇ ਕੰਪਨੀ ਜਿਹੜੀ ਆ ਉਹਦੇ ਵਿੱਚ ਆਪਾਂ ਨੌਕਰੀ ਜਿਹੜੀ ਹੈ ਕਰ ਸਕ ਸਕਦੇ ਹਾਂ। ਤੋ ਇਸ ਤਰੀਕੇ ਦੇ ਜਿਹੜੇ ਲਗਭਗ ਤੀਹ ਡਿਪਲੋਮਾ ਹੈਗੇ ਆ, ਜਿਨ੍ਹਾਂ ਵਿੱਚ ਆਟੋਮੋਬਾਈਲ ਆ, ਕੈਮੀਕਲ ਇੰਜੀਨੀਅਰਿੰਗ ਆ, ਸਿਵਲ ਇੰਜੀਨੀਅਰਿੰਗ ਆ, ਕੰਪਿਊਟਰ ਸਾਇੰਸ ਇੰਜੀਨੀਅਰਿੰਗ ਹੈਗੀ ਆ, ਇਲੈਕਟ੍ਰੋਨਿਕਸ ਹੈਗੀ ਆ, ਫੈਸ਼ਨ ਡਿਜ਼ਾਇਨਿੰਗ ਆ, ਗਾਰਮੈਂਟ ਮੈਨੂਫੈਕਚਰਿੰਗ ਹੈਗੀ ਆ, ਇਨਫੋਰਮੇਸ਼ਨ ਟੈਕਨੋਲੋਜੀ ਆ, ਲੈਦਰ ਟੈਕਨੋਲੋਜੀ ਆ, ਜਿਹਨੂੰ ਆਪਾਂ ਸ਼ੂਜ਼ ਦਾ ਕੰਮ ਕਹਿੰਦੇ ਆ। ਇਸ ਤਰੀਕੇ ਨਾਲ ਬਹੁਤ ਮੈਡੀਕਲ ਲੈਬ ਟੈਕਨੋਲੋਜੀ ਹੈਗੀ ਆ, ਮਾਡਰਨ ਆਫਿਸ ਪ੍ਰੈਕਟਿਸ ਹੈਗਾ। ਇਹ ਬਹੁਤ ਸਾਰੀਆਂ ਜਿਹੜੀਆਂ ਤਿੰਨ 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 ਦੇਖੋ ਲਿਖਿਆ ਹੋਇਆ, ਇਹ ਬੋਰਡ ਦੀ ਵੈਬਸਾਈਟ 'ਤੇ ਲਿਖਿਆ ਹੋਇਆ ਕਿ ਦੋ ਹਜ਼ਾਰ ਪੱਚੀ ਦੇ list of diploma courses for session ਦੋ ਹਜ਼ਾਰ ਚੌਵੀ ਪੱਚੀ। ਵੀ ਤਿੰਨ ਸਾਲ ਦੇ ਡਿਪਲੋਮਾ ਹੁੰਦੇ ਆ ਅਤੇ ਬਹੁਤ ਸਾਰੇ ਲਗਭਗ ਤੀਹ ਤਰ੍ਹਾਂ ਦੇ ਜਿਹੜੇ ਕੋਰਸ ਹੈਗੇ ਆ ਉਹ ਜਿਹੜੇ ਪੰਜਾਬ ਟੈਕਨੀਕਲ ਐਜੂਕੇਸ਼ਨ ਜਿਹੜਾ ਸਾਨੂੰ ਕਰਵਾਉਂਦਾ ਆ। ਅੱਜ ਦੀ ਵੀਡੀਓ ਬਹੁਤ ਸਪੈਸ਼ਲ ਵੀਡੀਓ ਆ। ਲਾਸਟ ਵਿੱਚ ਜਾ ਕੇ ਮੈਂ ਦੱਸੂੰਗਾ ਤੁਸੀਂ ਫ੍ਰੀ ਕਰਨਾ ਇਹ ਕੋਰਸ, ਪੰਜਾਬ ਦੇ ਵਿੱਚ ਜਿੱਥੇ ਵੀ ਪੜ੍ਹੋਗੇ ਤੁਸੀਂ ਫ੍ਰੀ ਪੜ੍ਹੋਗੇ। ਮੈਂ ਲਾਸਟ ਵਿੱਚ ਤੁਹਾਨੂੰ ਦੱਸਣਾ ਜਾ ਕੇ ਕਿਹੜੇ ਕਿਹੜੇ ਕੋਰਸ ਕਿੱਦਾਂ ਤੁਸੀਂ ਫ੍ਰੀ ਪੜ੍ਹ ਸਕਦੇ ਆ। ਸਾਰੇ ਕੋਰਸ ਲਗਭਗ ਤੁਸੀਂ ਫ੍ਰੀ ਜਿਹੜੇ ਉਹ ਪੜ੍ਹ ਸਕਦੇ ਆ। ਤੋ ਇਹਨਾਂ ਕੋਰਸਾਂ ਵਿੱਚ ਐਡਮਿਸ਼ਨ ਲੈਣ ਵਾਸਤੇ, ਪੰਜਾਬ ਦੇ ਪੋਲੀਟੈਕਨੀਕਲ ਕਾਲਜ ਦੇ ਵਿੱਚ ਐਡਮਿਸ਼ਨ ਲੈਣ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ ਆ, ਐਲੀਜੀਬਲ ਕ੍ਰਾਈਟੇਰੀਆ ਕੀ ਆ? ਬੱਚਾ ਜਿਹੜਾ ਉਹ tenth ਪਾਸ ਹੋਵੇ। Tenth ਪਾਸ ਜਿਹੜਾ ਬੱਚਾ ਹੈਗਾ ਉਹਨੂੰ ਫਸਟ ਈਅਰ 'ਚ ਐਡਮਿਸ਼ਨ ਮਿਲਦੀ ਆ ਔਰ ਉਹਦੇ ਜਿਹੜਾ ਡਿਪਲੋਮਾ ਹੁੰਦਾ ਉਹ ਤਿੰਨ ਸਾਲ ਦਾ ਹੁੰਦਾ। ਇਸੇ ਤਰੀਕੇ ਦੇ ਨਾਲ ਜਿਨ੍ਹਾਂ ਨੇ ਪਲੱਸ ਟੂ ਨੋਨ ਮੈਡੀਕਲ ਕੀਤੀ ਹੋਈ ਆ, ਜਾਂ ਫਿਰ I T I ਕੀਤੀ ਹੋਈ ਆ, ਜਾਂ ਫਿਰ ਪਲੱਸ ਟੂ ਵੋਕੇਸ਼ਨਲ ਕੀਤੀ ਹੋਈ ਆ, ਉਹਨਾਂ ਵਾਸਤੇ ਜਿਹੜਾ ਡਿਪਲੋਮਾ ਹੁੰਦਾ ਉਹਨਾਂ ਨੂੰ ਸਿੱਧੀ ਸੈਕਿੰਡ ਈਅਰ 'ਚ ਐਡਮਿਸ਼ਨ ਮਿਲਦੀ ਆ ਔਰ ਉਹਨਾਂ ਵਾਸਤੇ ਜਿਹੜਾ ਡਿਪਲੋਮਾ ਹੁੰਦਾ ਉਹ ਦੋ ਸਾਲ ਦਾ ਹੁੰਦਾ। ਮਤਲਬ ਕਿ ਉਹਨਾਂ ਨੂੰ ਪਹਿਲਾ ਸਾਲ ਜਿਹੜਾ ਉਹ ਰਿਆਇਤ ਜਿਹੜਾ ਉਹ ਮਿਲ ਜਾਂਦੀ ਆ, ਡਾਇਰੈਕਟ ਜਿਹੜੀ ਸੈਕਿੰਡ ਈਅਰ ਵਿੱਚ ਐਡਮਿਸ਼ਨ ਜਿਹੜੀ ਉਹ ਮਿਲ ਜਾਂਦੀ ਆ। ਪਰ ਮੈਂ ਦੇਖਦਾ ਅਕਸਰ ਜਿਹੜੇ ਬੱਚੇ ਆਉਂਦੇ ਐਡਮਿਸ਼ਨ ਲੈਣ ਵਾਸਤੇ, ਪਲੱਸ ਦਸਵੀਂ ਤੋਂ ਬਾਅਦ ਬੱਚੇ ਕੀ ਕਰ ਲੈਂਦੇ ਆ? Plus two, plus one, plus two arts ਦੀ ਕਰ ਲੈਂਦੇ ਆ। ਅਗਰ ਸੱਠ ਸੀਟਾਂ ਭਰਨੀਆਂ ਇਲੈਕਟ੍ਰੋਨਿਕਸ ਦੇ ਵਿੱਚ ਜਾਂ ਕਿਸੇ ਵੀ ਡਿਪਲੋਮਾ ਵਿੱਚ, ਤਾਂ ਉਹ ਆਪਾਂ ਨੋਟ ਕਰਦੇ ਆ ਕਿ ਵੀ ਬੱਚੇ ਜਿਹੜੇ plus one, plus two arts ਕਰਕੇ ਆਉਂਦੇ ਆ, ਉਹਨਾਂ ਨੂੰ ਇਹ ਲੱਗਦਾ ਕਿ ਘਰਦਿਆਂ ਨੂੰ ਲੱਗਦਾ ਜਾਂ ਉਹਨਾਂ ਨੂੰ ਅਵੇਅਰਨੈਸ ਨਹੀਂ ਹੈਗੀ ਕਿ ਦਸਵੀਂ ਤੋਂ ਬਾਅਦ ਜਿਹੜਾ ਇਹਦੇ ਵਿੱਚ ਜਿਹੜੀ ਡਿਪਲੋਮਾ ਇੰਜੀਨੀਅਰਿੰਗ ਦੇ ਵਿੱਚ ਐਡਮਿਸ਼ਨ ਜਿਹੜੀ ਉਹ ਮਿਲਦੀ ਨਹੀਂ। ਉਹਨਾਂ ਨੂੰ ਲੱਗਦਾ ਕਿ ਅਸੀਂ ਪਲੱਸ ਵਨ, ਪਲੱਸ ਟੂ ਕਰ ਲਈਏ ਅਤੇ ਤਾਂ ਸਾਡੀ ਪਲੱਸ ਟੂ ਹੋ ਜਾਏਗੀ। ਤੋ ਇਹ ਇੱਕ ਭਰਮ ਹੈਗਾ ਆ, ਇੱਕ ਵਹਿਮ ਆ ਵੀ ਦਸਵੀਂ ਤੋਂ ਬਾਅਦ ਐਡਮਿਸ਼ਨ ਨਹੀਂ ਹੁੰਦੀ। ਦਸਵੀਂ ਤੋਂ ਬਾਅਦ ਆਓ ਤੁਸੀਂ, ਪੰਜਾਬ ਦੇ ਸਾਰੇ ਸਰਕਾਰੀ ਕਾਲਜ ਤੁਹਾਡੀ ਵੇਟ ਵਿੱਚ ਵਾ ਅਤੇ ਆ ਕੇ ਤੁਸੀਂ ਜਿਹੜੇ ਐਡਮਿਸ਼ਨ ਪੰਜਾਬ ਦੇ ਪੋਲੀਟੈਕਨਿਕ ਕਾਲਜ ਵਿੱਚ ਵਿੱਚ ਤੁਸੀਂ ਲੈ ਸਕਦੇ ਆ। ਹਾਲਾਂਕਿ ਤੁਸੀਂ ਜਿਹੜਾ ਆਪਣਾ plus one, plus two arts ਕਰਕੇ ਆਉਂਦੇ ਸਾਡੇ ਕੋਲ, ਉਹ ਸਮਾਂ ਕਿ ਤੁਸੀਂ ਦੋ ਸਾਲ ਆਪਣੀ ਜ਼ਿੰਦਗੀ ਦੇ ਉੱਧਰ ਲਗਾ ਕੇ ਉਸ ਤੋਂ ਬਾਅਦ ਫਿਰ ਆ ਕੇ ਦਸਵੀਂ ਦੇ ਬੇਸ 'ਤੇ ਤੁਸੀਂ ਐਡਮਿਸ਼ਨ ਜਿਹੜੀ ਉਹ ਲੈਂਦੇ ਆ, ਅਤੇ ਉਹਦੇ ਨਾਲ ਤੁਹਾਡਾ ਦੋ ਸਾਲ ਦਾ ਜਿਹੜਾ ਉਹ ਗੈਪ ਸਮਾਂ ਜਿਹੜਾ ਤੁਹਾਡਾ ਦੋ ਸਾਲ ਦਾ ਉਹ ਖਰਾਬ ਹੁੰਦਾ ਆ। ਤੋ ਐਡਮਿਸ਼ਨ ਲੈਣ ਵਾਸਤੇ ਪੰਜਾਬ ਪੋਲੀਟੈਕਨਿਕ ਐਡਮਿਸ਼ਨ ਜਿਹੜੀ ਚਾਲੂ ਹੋ ਚੁੱਕੀ ਆ। Punjab State Board of Technical Education and Industrial Training ਜਿਹੜੀ ਇਹ ਕੰਡਕਟ ਕਰਦੀ ਆ। ਮੋਡ ਆਫ ਐਪਲੀਕੇਸ਼ਨ ਕੀ ਹੈ ਜੀ? ਔਨਲਾਈਨ ਹੁੰਦੀ ਆ। ਐਪਲੀਕੇਸ਼ਨ ਫੀਸ ਸਾਢੇ ਪੰਜ ਸੌ ਰੁਪਈਆ ਜਿਹੜੀ ਹੈਗੀ ਉਹ ਫਸਟ ਈਅਰ ਵਿੱਚ ਐਡਮਿਸ਼ਨ ਲੈਣ ਦੀ ਰਜਿਸਟ੍ਰੇਸ਼ਨ ਫੀਸ ਵਾ। ਅਤੇ ਇਹਦੀ ਐਡਮਿਸ਼ਨ ਲੈਣ ਵਾਸਤੇ ਤੁਸੀਂ ਕਿਸੇ ਨੇ ਵੀ, ਤੁਹਾਨੂੰ ਕਿਸੇ ਵੀ ਪ੍ਰਾਈਵੇਟ ਦੁਕਾਨ 'ਤੇ, ਪ੍ਰਾਈਵੇਟ ਕੈਫੇ 'ਤੇ ਜਾਣ ਦੀ ਜ਼ਰੂਰਤ ਜਿਹੜੀ ਉਹ ਨਹੀਂ ਆ। ਤੁਹਾਨੂੰ ਜਿਹੜੀ ਐਡਮਿਸ਼ਨ ਆ ਉਹ ਤੁਹਾਨੂੰ ਜਿਹੜੀ ਐਡਮਿਸ਼ਨ ਆ ਉਹ ਲੈਣ ਵਾਸਤੇ ਤੁਹਾਨੂੰ ਜਿਹੜਾ ਸਰਕਾਰ ਦੇ ਕਿਸੇ ਵੀ ਪੋਲੀਟੈਕਨਿਕ ਕਾਲਜ 'ਚ ਚੱਲ ਜਾਓ, ਲਗਭਗ ਹਰੇਕ ਡਿਸਟ੍ਰਿਕਟ ਦੇ ਵਿੱਚ ਐਡਮਿਸ਼ਨ ਚੱਲਦੀ ਪਈ ਆ। ਉੱਥੇ ਸਟਾਫ ਬੈਠਾ ਤੁਹਾਡੇ ਲਈ ਫ੍ਰੀ ਬੈਠਾ ਆ, ਤੁਹਾਡੀ ਫ੍ਰੀ ਕਾਉਂਸਲਿੰਗ ਕਰਦੇ ਆ, ਰਜਿਸਟ੍ਰੇਸ਼ਨ ਕਰਦੇ ਆ, ਫ੍ਰੀ ਤੁਹਾਨੂੰ ਜਿਹੜਾ ਤੁਹਾਡੇ ਲਈ ਸਾਰਾ ਕੰਮ ਉਹ ਕਰਨ ਨੂੰ ਤਿਆਰ ਜਿਹੜੇ ਉਹ ਬੈਠੇ ਆ। ਹੁਣ ਜਿਹੜੀ ਮੈਂ ਕਿਹਾ ਸੀ ਬਹੁਤ ਹੀ ਇੰਪੋਰਟੈਂਟ ਗੱਲ ਆ, ਜਿਹੜੇ ਲੋਕ, ਮੈਂ ਅਕਸਰ ਆਪਣੇ WhatsApp 'ਤੇ ਮੈਸੇਜ ਵੀ ਘੁਮਾਉਂਦਾ ਹੁੰਦਾ ਵੀ ਜਿਹੜੇ ਲੋਕ ਕਹਿ ਦਿੰਦੇ ਕਿ ਅਸੀਂ ਗਰੀਬ ਆ, ਸਾਡੇ ਕੋਲ ਫੀਸ ਦੇਣ ਨੂੰ ਪੈਸੇ ਹੈ ਨਹੀਂ, ਤਾਂ ਸਰਕਾਰ ਨੇ ਹਜੇ ਤੱਕ, ਕਿਉਂਕਿ ਸਰਕਾਰਾਂ ਦਾ ਪਤਾ ਨਹੀਂ ਕਿਹੜੇ ਵੇਲੇ ਸਰਕਾਰਾਂ ਨੇ ਪੋਲੀਟੈਕਨਿਕ ਕਾਲਜ ਨੂੰ ਪ੍ਰਾਈਵੇਟ ਕਰ ਦੇਣਾ ਆ, ਤਾਂ ਹਜੇ ਤੱਕ ਤੁਹਾਡੇ ਕੋਲ ਮੌਕਾ ਆ ਵੀ ਤੁਸੀਂ ਜਿਹੜੀ ਤੁਹਾਡੇ ਲਈ ਜਿਹੜੀ ਫੀਸ ਹੈਗੀ, ਜਿਹੜੇ ਐਸ ਸੀ ਬੱਚੇ ਹੈਗੇ ਆ ਜਿਨ੍ਹਾਂ ਦੇ ਪੇਰੈਂਟਸ ਦੀ ਇਨਕਮ ਢਾਈ ਲੱਖ ਤੋਂ ਘੱਟ ਹੈਗੀ ਸਾਲਾਨਾ, ਸਾਲਾਨਾ ਇਨਕਮ ਜਿਹੜੀ ਉਹ ਢਾਈ ਲੱਖ ਤੋਂ ਘੱਟ ਆ, ਉਹਨਾਂ ਵਾਸਤੇ ਲਗਭਗ ਫ੍ਰੀ ਹੀ ਹੈਗਾ ਆ ਸਾਰਾ ਕੁਛ। ਡਿਪਲੋਮਾ ਸਾਢੇ ਪੰਜ ਸੌ ਅਤੇ ਗਿਆਰਾਂ ਸੌ ਤੇਤੀ ਲੱਗਦੇ ਆ, ਉਹ ਰਾਊਂਡ ਫਿਗਰ ਲਗਾ ਲਓ ਸਤਾਰਾਂ ਸੌ ਰੁਪਈਆ ਤਿੰਨਾਂ ਸਾਲਾਂ ਦਾ ਲੱਗਦਾ। ਅਦਰਵਾਈਜ਼ ਜਿਹੜੀ ਡਿਪਲੋਮੇ ਦੀ ਫੀਸ ਹੈਗੀ ਆ ਸਾਲ ਦੀ ਤੀਹ ਹਜ਼ਾਰ ਰੁਪਈਆ ਆ। ਪਰ ਐਸ ਸੀ ਜਿਹੜੇ ਬੱਚੇ ਆ ਜਿਨ੍ਹਾਂ ਦੀ ਇਨਕਮ ਜਿਹੜੀ ਪੇਰੈਂਟਸ ਦੀ ਹੈਗੀ ਹੈ ਢਾਈ ਲੱਖ ਤੋਂ ਘੱਟ ਵਾ, ਉਹਨਾਂ ਵਾਸਤੇ ਤਿੰਨਾਂ ਸਾਲਾਂ ਦਾ ਜਿਹੜਾ ਖਰਚਾ ਹੈਗਾ ਉਹ ਸਿਰਫ ਅਤੇ ਸਿਰਫ ਲਗਭਗ ਸਤਾਰਾਂ ਸੌ ਰੁਪਈਆ, ਸਤਾਰਾਂ ਸੌ ਰੁਪਏ ਤੋਂ ਜ਼ਿਆਦਾ ਜਿਹੜਾ ਖਰਚਾ ਉਹ ਨਹੀਂ ਆ। ਉਹਨਾਂ ਨੂੰ ਜਿਹੜੀ ਇਹ ਸਕਾਲਰਸ਼ਿਪ ਮਿਲਦੀ ਆ, ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਕਹਿੰਦੇ ਇਹਨੂੰ, ਜਿਹੜੀ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਦੇ ਨਾਮ 'ਤੇ ਇੱਕ ਪੋਰਟਲ ਬਣਿਆ ਹੋਇਆ ਸਰਕਾਰ ਵੱਲੋਂ। ਉਹ ਪੋਰਟਲ 'ਤੇ ਅਪਲਾਈ ਹੁੰਦੀ ਆ।
ਇਹ ਸਕਾਲਰਸ਼ਿਪ ਤਾਂ ਫਿਰ ਮਿਲਦੀ ਆ। ਤੋ ਐਸਸੀ ਬੱਚਿਆਂ ਨੂੰ ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਧੰਨਵਾਦ ਕਰਨਾ ਚਾਹੀਦਾ ਹੈ, ਜਿਨ੍ਹਾਂ ਦੀ ਬਦੌਲਤ ਉਹਨਾਂ ਨੂੰ ਜਿਹੜਾ ਇਹ ਫ੍ਰੀ ਪੜ੍ਹਨ ਦਾ ਜਿਹੜਾ ਮੌਕਾ ਉਹ ਜਿਹੜਾ ਉਹ ਮਿਲ ਰਿਹਾ ਆ। ਬਾਕੀ ਜਿਹੜੀ ਜਨਰਲ ਦੇ ਬੱਚੇ ਹੈਗੇ ਆ, ਇਹ ਨਹੀਂ ਕਿ ਇਕੱਲੇ ਐਸਸੀ ਵਾਸਤੇ ਸਕੀਮ ਹੈਗੀ, ਜਨਰਲ ਵਾਸਤੇ ਸਕੀਮ ਹੈਗੀ, ਸੀ ਐਮ ਸਕਾਲਰਸ਼ਿਪ ਸਕੀਮ ਆ, ਚੀਫ ਮਿਨਿਸਟਰ ਸਕਾਲਰਸ਼ਿਪ ਸਕੀਮ ਹੈਗੀ ਆ। ਇਹ ਪੰਜਾਬ ਦੇ ਜਿੰਨੇ ਵੀ ਗੌਰਮੈਂਟ ਪੋਲੀਟੈਕਨਿਕ ਆ, ਜਿਹੜੇ ਮੈਂ ਉੱਪਰ ਲੱਗਦਾ ਦਿਖਾਇਆ ਸੀ ਤੁਹਾਨੂੰ ਪੰਜਾਬ ਦੇ ਗੌਰਮੈਂਟ ਪੋਲੀਟੈਕਨਿਕ ਦੀ ਲਿਸਟ, ਜਿਹਦੀ ਸ਼ਾਇਦ ਛੱਬੀ ਪੋਲੀਟੈਕਨਿਕ ਕਾਲਜ ਸੀ, ਉਹਨਾਂ ਵਿੱਚ ਇਹ ਸਕੀਮ ਆ। ਪ੍ਰਾਈਵੇਟ ਵਿੱਚ ਤੁਹਾਨੂੰ ਇਹ ਸਕੀਮ ਜਿਹੜੀ ਉਹ ਨਹੀਂ ਮਿਲਦੀ। ਇਹ ਸਕੀਮ ਦੇ ਵਿੱਚ ਕੀ ਹੈ, ਸੱਠ ਪਰਸੈਂਟ ਤੋਂ ਉੱਪਰ ਜੋ ਜਿਸ ਬੱਚੇ ਦੇ ਨੰਬਰ ਹੋਣਗੇ, ਉਹਨੂੰ ਉਹਦੇ ਹਿਸਾਬ ਦੇ ਨਾਲ ਜਿਹੜਾ ਡਿਸਕਾਊਂਟ ਜਿਹੜਾ ਉਹ ਮਿਲਦਾ ਆ। ਸੱਠ ਪਰਸੈਂਟ ਤੋਂ ਸੱਤਰ ਪਰਸੈਂਟ ਤੱਕ ਦੀ ਇੱਕ ਸਲੈਬ ਹੈਗੀ ਆ, ਸੱਤਰ ਤੋਂ ਅੱਸੀ ਤੱਕ ਦੀ ਇੱਕ ਸਲੈਬ ਆ, ਅੱਸੀ ਤੋਂ ਨੜਿੰਨਵੇਂ ਪੁਆਇੰਟ ਨੌਂ ਨੌਂ ਦੀ ਇੱਕ ਦੂਜੀ ਸਲੈਬ ਹੈ। ਇਸ ਤਰ੍ਹਾਂ ਨੱਬੇ ਪਰਸੈਂਟ ਵਾਲੇ ਦੀ ਅਲੱਗ ਸਲੈਬ ਆ। ਬਹੁਤ ਜਿਹੜੀ ਮਤਲਬ ਕਿ ਕਾਫੀ ਤਗੜਾ ਡਿਸਕਾਊਂਟ ਜਿਹੜਾ ਲਗਭਗ ਪੰਜਾਹ ਪਰਸੈਂਟ ਤੋਂ ਕੀ ਆ, ਤੀਹ ਤੀਹ ਹਜ਼ਾਰ ਦੀ ਜਗ੍ਹਾ ਤੁਹਾਡਾ ਸਾਲ ਦਾ ਜਿਹੜਾ ਸੱਤ ਹਜ਼ਾਰ ਜਾਂ ਦਸ ਹਜ਼ਾਰ ਰੁਪਏ 'ਚ ਸਾਰੀ ਜਿਹੜੀ ਇਹ ਸਾਲ ਜਿਹੜੀ ਫੀਸ ਜਿਹੜੀ ਉਹ ਲੱਗਦੀ ਆ। ਤੋ ਮੈਂ ਇੱਕ ਵਾਰੀ ਫੇਰ ਤੁਹਾਨੂੰ ਇਹ ਵਾਰ-ਵਾਰ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਸਕੀਮ ਹੈਗੀ ਆ, ਘੱਟ ਫੀਸ ਵਾਲੀ ਸਕੀਮ ਆ ਜਿਹੜੀ, ਇਹ ਸਕੀਮ ਦਾ ਫਾਇਦਾ ਲਵੋ ਮਿੱਤਰੋ। ਕਾਰਨ ਇਹ ਆ ਕਿ ਸਰਕਾਰਾਂ ਜਿਹੜੀਆਂ ਹੈਗੀਆਂ ਹਜੇ ਤੱਕ ਤੁਹਾਨੂੰ ਇਹ ਸਕੀਮ ਦੇ ਰਹੀ ਆ, ਪਤਾ ਨਹੀਂ ਗੌਰਮੈਂਟ ਨੇ ਕਿਹੜੇ ਵੇਲੇ ਜਿਹੜੀ ਇਹ ਸਕੀਮ ਬੰਦ ਕਰ ਦੇਣੀ ਆ। ਔਰ ਜਿਹੜੇ ਸਕੀਮ ਨਹੀਂ ਬੰਦ ਕਰਨਗੇ ਤਾਂ ਜਿਹੜੇ ਕਾਲਜ ਹੈਗੇ ਆ ਸਰਕਾਰੀ, ਉਹ ਇਹਨਾਂ ਨੇ ਪੀ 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 ਮਤਲਬ ਕਿ ਪ੍ਰਾਈਵੇਟ ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ ਦੇ ਅਧੀਨ ਜਿਹੜੇ ਪਤਾ ਨਹੀਂ ਕਿਹੜੇ ਵੇਲੇ ਇਹਨਾਂ ਨੇ ਨਵੇਂ ਆਰਡਰ ਕੱਢ ਮਾਰਨੇ ਆ, ਅਤੇ ਇਹ ਜਿਹੜੇ ਕਾਲਜ ਹੈਗੇ ਆ ਬੱਚੋ ਜਿਹੜੇ ਪ੍ਰਾਈਵੇਟ ਹੋ ਜਾਣੇ ਆ, ਫਿਰ ਨਾ ਤੁਸੀਂ ਇਹ ਡਿਪਲੋਮਾ ਕਰਨ ਜੋਗੇ ਆ ਅਤੇ ਨਾ ਤੁਸੀਂ ਇਸ ਤੋਂ ਪਹਿਲਾਂ ਜਿਹੜੇ ਮੈਂ ਇਸ ਤੋਂ ਅੱਗੇ ਦੱਸਦਾ ਜਿਹੜੇ ਹੋਰ ਵੀ ਕਲਾਸਾਂ ਹੈਗੀਆਂ, ਉਹ ਵੀ ਬੜੇ ਮਹਿੰਗੇ ਕੋਰਸ ਹੁੰਦੇ ਆ। ਇਹ ਕੋਰਸ ਜਿਹੜਾ ਹੈਗਾ ਤਿੰਨ ਸਾਲ ਦਾ ਡਿਪਲੋਮਾ ਕੋਰਸ ਹੈਗਾ, ਇਹ ਲਗਭਗ ਜਿਹੜਾ ਫ੍ਰੀ ਵਾਲਾ ਹੀ ਕੋਰਸ ਹੈਗਾ। ਇਹ ਤੁਸੀਂ ਕਰਕੇ ਵੀ ਇਹਦੇ 'ਚ ਤੁਸੀਂ ਤੁਹਾਡੀ ਜਿਹੜੀ ਐਲੀਜੀਬਿਲਟੀ ਬਣ ਜਾਂਦੀ ਆ, ਉਹ ਜੇ ਈ ਦੀ ਬਣ ਜਾਂਦੀ ਆ। ਔਰ ਜੇ ਤੁਸੀਂ ਇੰਜੀਨੀਅਰ ਬਣਨਾ ਆ ਤਾਂ ਸਭ ਤੋਂ ਜਿਹੜੀ ਵਧੀਆ ਜੋ ਵਧੀਆ ਰਸਤਾ ਹੈਗਾ ਇੰਜੀਨੀਅਰ ਬਣਨੇ ਵਾਸਤੇ, ਸਭ ਤੋਂ ਵਧੀਆ ਰਸਤਾ ਜਿਹੜਾ ਉਹ ਇਹੀ ਆ। ਹੁਣ ਮੈਂ ਤੁਹਾਨੂੰ ਦੱਸਦਾ ਕਿਉਂ ਕਿਉਂ ਸਾਨੂੰ ਜਿਹੜਾ ਡਿਪਲੋਮਾ ਕੋਰਸ ਜਿਹੜੀ ਉਹ ਕਿਉਂ ਸਾਨੂੰ ਕਰਨਾ ਚਾਹੀਦਾ। ਅਗਰ ਅਸੀਂ ਪਲੱਸ ਵਨ ਪਲੱਸ ਟੂ ਕਰਦੇ ਹਾਂ ਤਾਂ ਜਿਹੜਾ ਸਾਨੂੰ plus one plus two non medical ਕਰਨ ਤੋਂ ਬਾਅਦ ਜਿਹੜੀ ਅਸੀਂ ਬੀ ਟੈਕ ਕਰਦੇ ਆ, ਅਤੇ ਇਸ ਤਰੀਕੇ ਦੇ ਨਾਲ ਕੀ ਹੁੰਦਾ, ਜਿਹੜਾ ਸਾਡਾ ਲੱਗਦਾ ਹੈਗਾ ਟੋਟਲ ਛੇ ਸਾਲ ਦਾ ਸਮਾਂ, ਪਲੱਸ ਵਨ ਪਲੱਸ ਟੂ ਦੋ ਸਾਲ, ਬੀ ਟੈਕ ਚਾਰ ਸਾਲ ਦੀ, ਟੋਟਲ ਲੱਗਦੇ ਹੈਗੇ ਸਾਡੇ ਛੇ ਸਾਲ। ਅਤੇ ਜੇ ਅਸੀਂ ਤਿੰਨ ਸਾਲ ਦੇ ਡਿਪਲੋਮੇ ਵਿੱਚ ਐਡਮਿਸ਼ਨ ਲੈਂਦੀ ਆ ਲੈਂਦੇ ਆ ਤਾਂ ਉਹ ਤੋਂ ਬਾਅਦ ਅਸੀਂ ਬੀ ਟੈਕ ਕਰਦੇ ਆ, ਤਾਂ ਵੀ ਜਿਹੜਾ ਸਾਡਾ ਜਿਹੜਾ ਸਮਾਂ ਉਹ ਛੇ ਸਾਲ ਦਾ ਲੱਗਦਾ।
ਹੁਣ ਇਹ 'ਚ ਫਰਕ ਕੀ ਆ? ਅਸੀਂ ਡਿਪਲੋਮਾ ਕਿਉਂ ਕਰਨਾ ਚਾਹੁੰਦੇ ਆ? ਕਿਉਂਕਿ ਜਿਹੜਾ ਪਲੱਸ ਵਨ ਪਲੱਸ ਟੂ ਆ, ਤੁਸੀਂ ਆਪਣੇ ਸ਼ਹਿਰ 'ਚ ਹੀ ਪਤਾ ਕਰੋ, ਉਹਦਾ ਜੀ ਉੱਤੇ ਬਹੁਤ ਪ੍ਰੈਸ਼ਰ ਆ। ਉਹਦੀ ਪੜ੍ਹਾਈ ਆ ਜਿਹੜੀ ਨੋਨ ਮੈਡੀਕਲ ਦੀ ਬਹੁਤ ਔਖੀ ਆ। ਉਹ ਬਿਨਾਂ ਟਿਊਸ਼ਨ ਤੋਂ ਉਹ ਸਾਡੇ ਕੋਲ ਪਲੱਸ ਵਨ ਪਲੱਸ ਟੂ ਜਿਹੜੀ ਉਹ ਕਲੀਅਰ ਹੁੰਦੀ ਹੀ ਨਹੀਂ। ਉਹਦੇ ਲਈ ਸਾਨੂੰ ਸਾਲ ਦਾ ਘੱਟੋ ਘੱਟ ਲੱਖ ਤੋਂ ਸਵਾ ਲੱਖ ਜਿਹੜਾ ਸਾਡੀ ਜਿਹੜੀ ਫੀਸ ਆ ਉਹ ਉਹ ਪ੍ਰਾਈਵੇਟ ਇੰਸਟੀਚਿਊਟਾਂ ਵਾਲੇ ਲੈ ਜਾਂਦੇ ਆ। ਔਰ ਉਹਦੇ 'ਤੇ ਸਾਡਾ ਪੜ੍ਹਾਈ ਦਾ ਵੀ ਬੋਝ ਬੱਚੇ 'ਤੇ ਬਹੁਤ ਜ਼ਿਆਦਾ ਪੈਂਦਾ। ਜਿਹੜਾ ਡਿਪਲੋਮਾ ਕੋਰਸਸ ਹੈਗੇ, ਇਹਦੇ ਵਿੱਚ ਜਿਹੜਾ ਬੱਚੇ 'ਤੇ ਪੜ੍ਹਾਈ ਦਾ ਜਿਹੜਾ ਬੋਝ ਹੈਗਾ ਬਹੁਤ ਜ਼ਿਆਦਾ ਨਹੀਂ ਪੈਂਦਾ। ਬਹੁਤ ਇੰਟਰਸਟਿੰਗ ਡਿਪਲੋਮਾ ਸਬਜੈਕਟ ਹੁੰਦੇ ਆ। ਸਮੈਸਟਰ ਸਿਸਟਮ, ਹਰ ਛੇ ਮਹੀਨਿਆਂ ਬਾਅਦ ਜਿਹੜੀ ਉਹ ਆਪਣਾ ਪੇਪਰ ਹੁੰਦੇ ਆ ਔਰ ਚਾਰ ਪੰਜ ਕਿਤਾਬਾਂ ਹੁੰਦੀਆਂ। ਬੜਾ ਇੰਟਰਸਟਿੰਗ ਬਣਾ ਕੇ ਇਹਦੇ 'ਚ ਬਹੁਤ ਪ੍ਰੈਕਟੀਕਲ ਨੌਲੇਜ ਦੇ ਕੇ ਜਿਹੜਾ ਉਹ ਡਿਪਲੋਮਾ ਜਿਹੜਾ ਉਹ ਕਰਵਾਇਆ ਜਾਂਦਾ ਆ। ਅਤੇ ਮੈਂ ਫਿਰ ਦੁਬਾਰਾ ਤੋਂ ਇੱਕ ਵਾਰੀ ਫਿਰ ਰਿਪੀਟ ਕਰ ਦੇਵਾਂ, ਕਿਉਂਕਿ ਜਿਹੜੀ ਗੱਲ ਕੰਮ ਦੀ ਗੱਲ ਹੈਗੀ ਆ, ਉਹ ਮੇਰਾ ਫਰਜ਼ ਬਣਦਾ ਕਿ ਮੈਂ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਦੇਵਾਂ ਕਿ ਅਸੀਂ ਪਲੱਸ ਵਨ ਪਲੱਸ ਟੂ ਉਹ ਬੱਚੇ ਕਰਨ ਜਿਨ੍ਹਾਂ ਕੋਲ ਬੱਚੇ ਕੋਲ ਘਰ ਕੋਲ ਪੈਸੇ ਵੀ ਵਾਧੂ ਆ ਅਤੇ ਜਿਨ੍ਹਾਂ ਦੇ ਨੰਬਰ ਵੀ ਜਿਹੜੇ ਸਮਝ ਲਓ ਕਿ ਅੱਸੀ ਪਲੱਸ ਹੈ, ਅੱਸੀ ਦਸਵੀਂ ਤੋਂ ਬਾਅਦ ਅੱਸੀ ਪਰਸੈਂਟ ਤੋਂ ਪਲੱਸ ਨੰਬਰ, ਉਹ ਤਾਂ ਉੱਧਰਲੇ ਪਾਸੇ ਚਲੇ ਜਾਂਦੇ। ਪਰ ਜਿਹੜੇ ਬੱਚੇ fifty percent, fifty five percent, sixty percent, sixty five percent, ਉਹਨਾਂ ਨੂੰ ਇਹ ਲੱਗਦਾ ਕਿ ਸਾਨੂੰ ਕਿਤੇ ਐਡਮਿਸ਼ਨ ਨਹੀਂ ਮਿਲਣੀ, ਤਾਂ ਉਹ ਬੱਚੇ ਜਿਹੜੇ ਡਿਪਲੋਮਾ ਵਾਸਤੇ ਜ਼ਰੂਰ ਆਓ। ਔਰ ਉਹ ਬੱਚੇ ਜਿਨ੍ਹਾਂ ਨੂੰ ਲੱਗਦਾ ਕਿ ਸਾਡੇ ਮਾਂ ਬਾਪ ਗਰੀਬ ਆ, ਸਾਡੇ ਬੱ ਸਾਡੇ ਮਾਂ ਬਾਪ ਸਾਡੀ ਫੀਸ ਨਹੀਂ ਦੇ ਸਕਦੇ, ਉਹਨਾਂ ਬੱਚਿਆਂ ਨੂੰ ਮੈਂ ਵਾਰ-ਵਾਰ ਬੇਨਤੀ ਕਰਦਾ ਹਾਂ ਕਿ ਤੁਸੀਂ ਜ਼ਰੂਰ ਆਓ, ਕਿਉਂਕਿ ਇਹ ਤੋਂ ਸਸਤਾ, ਇਹ ਤੋਂ ਫ੍ਰੀ ਵਾਲਾ ਕੋਰਸ ਤੁਹਾਨੂੰ ਕੋਈ ਨਹੀਂ ਮਿਲਣਾ। ਔਰ ਜਿਹੜੇ ਸਮਾਜ ਦੇ ਜਿਹੜੇ ਸਾ ਤੁਹਾਡੇ ਮੁਹੱਲੇ ਦੇ, ਗਲੀਆਂ ਦੇ, ਤੁਹਾਡੇ ਜ਼ਿਲ੍ਹਿਆਂ ਦੇ ਜਿਹੜੇ ਪ੍ਰਧਾਨ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਵੀਰ ਜੀ ਦੇਖੋ, ਤੁਸੀਂ ਪ੍ਰਧਾਨਗੀ ਕਰੋ, ਤੁਸੀਂ ਸਮਾਜ ਨੂੰ ਸੁਧਾਰਨ ਦਾ ਵੀ ਨਾਲ ਨਾਲ ਕੰਮ ਕਰੋ। ਸਮਾਜ ਦੇ ਬੱਚੇ, ਬਹੁਤ ਸਾਰੇ ਬੱਚੇ ਜਿਹੜੇ plus one plus two arts ਕਰਕੇ ਉਹ ਕੋਈ ਕੁੜੀਆਂ ਵਿਚਾਰੀਆਂ ਸਿਲਾਈ ਕਢਾਈ ਦਾ ਕੰਮ ਕਰੀ ਜਾਂਦੀਆਂ ਆ, ਅਸੀਂ ਉਹਨਾਂ ਨੂੰ ਪ੍ਰਮੋਟ ਕਰੀ ਜਾਂਦੇ ਸਿਲਾਈ ਕਢਾਈ ਵਾਲਿਆਂ ਨੂੰ, ਅਤੇ ਜਾਂ ਫਿਰ ਕੀ ਕਰਦੇ ਬਿਊਟੀ ਪਾਰਲਰ ਦਾ ਕੰਮ ਕਰਕੇ ਘਰੇ ਬੈਠੀਆਂ ਆ, ਕੋਈ ਉਹਨਾਂ ਨੂੰ ਵਿਚਾਰਿਆਂ ਕੋਲ ਟੈਕਨੀਕਲ ਸਕਿੱਲ ਜਿਹੜੀ ਉਹ ਹੈ ਨਹੀਂ ਗੀ। ਤੋ ਤੁਸੀਂ ਇਹ ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਸਰ ਪੰਜਾਬ ਦੇ ਗੌਰਮੈਂਟ ਪੋਲੀਟੈਕਨਿਕ ਕਾਲਜਾਂ ਵਿੱਚ ਭੇਜੋ। ਉਹ ਫ੍ਰੀ ਤੁਹਾਨੂੰ ਲਗਭਗ ਤੁਹਾਡੇ ਬੱਚਿਆਂ ਨੂੰ ਫ੍ਰੀ ਹੀ ਜਿਹੜਾ ਕੋਰਸ ਜਿਹੜੀ ਉਹ ਕਰਵਾਉਂਦੇ ਆ। ਤੋ ਸਾਨੂੰ ਲਿਸਟ ਕੀ ਸਾਨੂੰ ਚਾਹੀਦੇ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਹੈਗੇ ਆ? ਮਾਰਕਸ਼ੀਟ ਚਾਹੀਦੀ ਆ ਜੀ, ਜੇ ਤੁਸੀਂ ਦਸਵੀਂ ਪੜ੍ਹੀ ਹੋਈ ਹੈ, ਦਸਵੀਂ ਤੱਕ ਬਾਰ੍ਹਵੀਂ ਕੀਤੀ, ਉਹਦੀ ਮਾਰਕਸ਼ੀਟ ਚਾਹੀਦੀ ਆ। ਕਰੈਕਟਰ ਸਰਟੀਫਿਕੇਟ ਚਾਹੀਦਾ, ਕੈਟਾਗਰੀ ਸਰਟੀਫਿਕੇਟ, ਅਗਰ ਐਸ ਸੀ ਹੋ ਤਾਂ ਐਸ ਸੀ ਸਰਟੀਫਿਕੇਟ ਨਾਲ ਲੈ ਕੇ ਆਓ। Proof of residence, residence certificate ਚਾਹੀਦਾ, ਇਨਕਮ ਸਰਟੀਫਿਕੇਟ ਚਾਹੀਦਾ, ਢਾਈ ਲੱਖ ਤੋਂ ਘੱਟ ਇਨਕਮ ਵਾਲਾ ਸਾਨੂੰ ਸਰਟੀਫਿਕੇਟ ਚਾਹੀਦਾ। ਹਾਂਜੀ, ਅਤੇ ਇੱਕ ਜਿਹੜੀ ਪ ਪਾਸਪੋਰਟ ਸਾਈਜ਼ ਜਿਹੜੀ ਫੋਟੋ ਚਾਹੀਦੀ ਆ, ਆਧਾਰ ਕਾਰਡ ਚਾਹੀਦਾ, ਬੱਚੇ ਦਾ ਚਾਹੀਦਾ ਆਧਾਰ ਕਾਰਡ ਅਤੇ ਮਾਂ ਬਾਪ ਦਾ ਆਧਾਰ ਕਾਰਡ ਚਾਹੀਦਾ ਆ, ਅਤੇ ਬੈਂਕ ਪਾਸਬੁੱਕ ਚਾਹੀਦੀ ਆ ਐਸ ਸੀ ਸਟੂਡੈਂਟ ਵਾਸਤੇ।
ਤੋ ਤੁਹਾਡੀ ਜਿਹੜੀ ਐਡਮਿਸ਼ਨ ਜਿਹੜੀ ਉਹ ਹੋ ਜਾਏਗੀ। ਪਲੇਸਮੈਂਟ, ਹੁਣ ਨੌਕਰੀ ਦੀ ਗੱਲ ਕਰਦੇ, ਚਲੋ ਤੁਸੀਂ ਪੜ੍ਹ ਤਾਂ ਲਿਆ, ਹੁਣ ਤਾਂ ਨੌਕਰੀ ਕਿੱਥੋਂ ਮਿਲਦੀ ਆ? ਨੌਕਰੀ ਬਹੁਤ ਸਾਰੇ ਕਾਲਜਾਂ ਦੇ ਵਿੱਚ ਕੈਂਪਸ ਪਲੇਸਮੈਂਟ ਹੁੰਦੀ ਆ। ਕੈਂਪਸ ਪਲੇਸਮੈਂਟ ਦਾ ਮਤਲਬ ਕੰਪਨੀਆਂ ਆਉਂਦੀਆਂ, ਉੱਥੋਂ ਹੀ ਲੈ ਜਾਂਦੀਆਂ। ਇਹ ਕਿਹਨਾਂ ਨੂੰ ਬੱਚਿਆਂ ਨੂੰ ਲੈ ਕੇ ਜਾਂਦੇ? ਜਿਨ੍ਹਾਂ ਦੇ ਡਿਪਲੋਮੇ ਜਿਹੜੇ ਪੂਰੇ ਕੰਪਲੀਟ ਹੋ ਜਾਂਦੇ ਆ। ਜੇ ਤੁਸੀਂ ਡਿਪਲੋਮੇ 'ਚ ਐਡਮਿਸ਼ਨ ਲੈਣੀ ਅਤੇ ਉੱਥੇ ਕੁੜੀ ਮੁੰਡਿਆਂ ਨੇ ਢਾਣੀਆਂ ਬਣਾ ਕੇ ਬਹਿ ਗਏ, ਪੜ੍ਹੇ ਹੈ ਨਹੀਂ, ਪਾਸ ਹੋਏ ਨਹੀਂ, ਫੇਰ ਨਹੀਂ ਕੰਪਨੀ ਲੈ ਕੇ ਜਾਣਾ। ਅਗਰ ਤੁਸੀਂ ਐਡਮਿਸ਼ਨ ਲੈਂਦੇ ਹੋ, ਸੀਰੀਅਸ ਹੋ ਕੇ ਪੜ੍ਹਦੇ ਹੋ, ਤਾਂ ਕੈਂਪਸ ਪਲੇਸਮੈਂਟ ਵਿੱਚ ਹੀ ਤੁਹਾਡੀ ਜਿਹੜੀ ਉਹ ਤੁਹਾਡੀ ਜਿਹੜੀ ਨੌਕਰੀ ਉਹ ਤੁਹਾਨੂੰ ਲੱਗ ਜਾਂਦੀ ਆ। ਕੋਈ ਪੰਦਰਾਂ ਹਜ਼ਾਰ ਮੰਥਲੀ ਤੋਂ ਸ਼ੁਰੂ ਹੋ ਕੇ ਤੀਹ ਹਜ਼ਾਰ, ਪੈਂਤੀ ਹਜ਼ਾਰ ਤੱਕ ਪ੍ਰਾਈਵੇਟ ਕੰਪਨੀਆਂ ਦਿੰਦੀਆਂ ਆ ਔਰ ਪੰਜਾਬ ਦੇ ਵਿੱਚ ਆਉਂਦੀਆਂ ਆ। ਸਭ ਤੋਂ ਵੱਧ ਪਲੇਸਮੈਂਟ ਇਲੈਕਟ੍ਰੋਨਿਕਸ ਦੀ ਹੈ ਇਸ ਟਾਈਮ। ਤੋਂ ਉਸ ਤੋਂ ਬਾਅਦ ਸਰਕਾਰ ਪਲੇਸਮੈਂਟ ਫੈਸਟ ਕਰਾਉਂਦੀ ਆ, ਜੋ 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 ਫੈਸਟੀਵਲ ਕਰਾਉਂਦੀ ਆ, ਮੈਗਾ ਜੋਬ ਫੈਸਟੀਵਲ ਕਰਵਾਉਂਦੀ ਆ। ਤੋ ਇਹ ਸਾਰੇ ਜਿਹੜੇ ਸਰਕਾਰ ਦੀ ਜਿਹੜੀ ਕੋਸ਼ਿਸ਼ ਚੱਲਦੀ ਰਹਿੰਦੀ ਆ ਔਰ ਬਹੁਤ ਸਾਰੇ ਕੰਪਨੀਆਂ ਪੋਲੀਟੈਕਨਿਕ ਕਾਲਜਾਂ ਵਿੱਚ ਆਉਂਦੀਆਂ ਆ ਅਤੇ ਨੌਕਰੀ ਦੀ ਟੈਨਸ਼ਨ ਨਾ ਲਵੋ। ਅਗਰ ਤੁਹਾਨੂੰ ਨੌਕਰੀ ਨਹੀਂ ਮਿਲਦੀ, ਪੋਲੀਟੈਕਨਿਕ ਕਾਲਜ, ਪੋਲੀਟੈਕਨਿਕ ਇੱਕ ਡਿਪਲੋਮਾ ਇੱਦਾਂ ਹੀ ਡਿਪਲੋਮਾ ਚੀਜ਼ ਹੈਗੀ ਹੈ। ਮੰਨ ਲਓ ਤੁਸੀਂ ਇਲੈਕਟ੍ਰੋਨਿਕਸ ਦਾ ਜਾਂ ਇਲੈਕਟ੍ਰੀਕਲ ਦਾ ਜਾਂ ਮਕੈਨੀਕਲ ਦਾ, ਸਿਵਲ ਦਾ ਕਿਤੇ ਵੀ ਕੀਤਾ, ਤੁਸੀਂ ਖੁਦ ਹੱਥੀਂ ਕੰਮ ਕਰਨ ਜੋਗੇ ਹੋ ਜਾਂਦੇ ਆ। ਤੁਸੀਂ ਕਦੇ ਭੁੱਖੇ ਨਹੀਂ ਮਰੋਗੇ। ਤੁਹਾਨੂੰ ਕਿਸੇ ਕੋਲ ਹੱਥ ਅੱਡਣ ਦੀ ਲੋੜ ਨਹੀਂ ਹੈਗੀ ਕਿ ਤੁਸੀਂ ਮੇਰੀ ਰੋਟੀ ਰੋਜੀ ਨਹੀਂ ਚੱਲਦੀ ਅਤੇ ਮੈਂ ਕਿਸੇ ਕੋਲ ਉਧਾਰ ਲੈ ਕੇ ਖਾ। ਅੱਜ ਇਲੈਕਟ੍ਰੀਕਲ ਦਾ ਕੰਮ ਜਿਹਨੇ ਕੀਤਾ, ਬਿਜਲੀ ਦਾ ਸੁੱਚ ਬਦਲਣ ਜਾਂਦਾ, ਢਾਈ ਸੌ ਤੋਂ ਘੱਟ ਨਹੀਂ ਲੈ ਕੇ ਆਉਂਦਾ। ਬਿਜਲੀ ਦਾ ਸੁੱਚ ਵੀਹ ਰੁਪਏ ਦਾ ਆ, ਬਦਲਣ ਦਾ ਢਾਈ ਸੌ ਰੁਪਏ ਲੱਗ ਜਾਂਦਾ। ਪੱਖਾ ਟੰਗਣ ਦਾ ਡੇਢ ਸੌ ਰੁਪਏ ਲੈਂਦੇ ਆ ਅਤੇ ਕੰਮ ਇੰਨਾ ਆਸਾਨ ਵਾ। ਸੋ ਇਸ ਕਰਕੇ ਇਲੈਕਟ੍ਰੀਕਲ ਦਾ ਕਰ ਲਓ, ਇਲੈਕਟ੍ਰੋਨਿਕਸ ਦੇ ਵਿੱਚ ਅੱਜ ਵੀ ਤੁਸੀਂ ਆਪਣੇ ਸ਼ਹਿਰ ਵਿੱਚ ਨਜ਼ਰ ਘੁਮਾ ਕੇ ਦੇਖੋ, ਤੁਹਾਨੂੰ ਤੁੱਕਾ ਮਕੈਨਿਕ ਮਿਲਦੇ ਆ, ਤੁੱਕਾ ਮਾਸਟਰ ਮਿਲਦੇ ਆ। ਤੁਸੀਂ ਆਪਣਾ ਐਲ ਸੀ ਡੀ ਰਿਪੇਅਰ ਕਰਾਉਣ ਜਾਂਦੇ ਆ, ਬੱਚੇ ਦਾ ਖਿਡੌਣਾ ਰਿਪੇਅਰ ਕਰਾਉਣ ਜਾਂਦੇ ਆ, ਉਹ ਤੁਹਾਡੇ ਸਿਸਟਮ ਦਾ, ਤੁਹਾਡੇ ਉਹ ਜਿਹੜੀ ਤੁਸੀਂ ਚੀਜ਼ ਰਿਪੇਅਰ ਕਰਾਉਣ ਨੂੰ ਲੈ ਕੇ ਜਾਂਦੇ, ਜਖਣਾ ਬੜੇ ਕਰਾ ਦਿੰਦੇ ਆ। ਅੱਜ ਵੀ ਤੁੱਕਾ ਮਾਸਟਰ ਮਾਰਕੀਟ 'ਚ ਬੈਠੇ ਪਏ ਆ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਕਿਹੜਾ ਕੰਪੋਨੈਂਟ ਕਿੱਥੋਂ ਚੈੱਕ ਕਰਨਾ, ਕਿੱਦਾਂ ਚੈੱਕ ਕਰਕੇ ਰਿਪੇਅਰ ਕਰਕੇ ਦੇ ਦਈਏ। ਦੋ ਰੁਪਏ ਦੀ ਰਜਿਸਟੈਂਸ ਆਉਂਦੀ ਆ, ਜਿਹਦੀ ਜਿਹਨੂੰ ਲਗਾਉਣ ਤੋਂ ਬਾਅਦ ਪੰਜ ਸੌ ਰੁਪਏ ਚਾਰਜ ਕਰਦੇ ਆ, ਜਿਨ੍ਹਾਂ ਨੂੰ ਕੰਮ ਕਰਨੇ ਆਉਂਦੇ ਆ। ਕਈ ਕਰੋੜਾਪਤੀ ਬਣ ਗਏ ਇਲੈਕਟ੍ਰੋਨਿਕਸ ਦੇ ਵਿੱਚ, ਜਿਹਨਾਂ ਨੇ ਕੰਮ ਕੀਤੇ ਪ੍ਰੈਕਟੀਕਲੀ। ਸੋ ਇਸ ਕਰਕੇ ਇਹ ਬਹੁਤ ਮੈਨੂੰ ਲੱਗਦਾ ਕਿ ਮੈਂ ਤੁਹਾਨੂੰ ਸਾਰੀ ਜਾਣਕਾਰੀ ਦੇਣ ਵਿੱਚ ਕਾਮਯਾਬ ਹੋਇਆ ਹਾਂ। ਔਰ ਤੁਸੀਂ ਜਿਹੜੀ ਵੀਡੀਓ ਹੈਗੀ ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ ਔਰ ਲਾਈਕ ਕਰੋ, ਸ਼ੇਅਰ ਕਰੋ ਵੀਡੀਓ ਨੂੰ ਜ਼ਰੂਰ। ਲੋੜਵੰਦ ਬੱਚਿਆਂ ਤੱਕ ਪਹੁੰਚਦੀ ਜ਼ਰੂਰ ਤੁਸੀਂ ਜਿਹੜੀ ਵੀਡੀਓ ਉਹ ਉਹਨੂੰ ਕਰ ਦਿਓ। ਔਰ ਪੰਜਾਬ ਦੇ ਸਾਰੇ ਪੋਲੀਟੈਕਨਿਕ ਕਾਲਜ ਵਿੱਚ ਤੁਸੀਂ ਜਾਓ, ਤੁਹਾਨੂੰ ਐਡਮਿਸ਼ਨ ਮਿਲੇਗੀ। ਜਿਹੜੀ ਮੈਂ ਟਰਮ ਕੰਡੀਸ਼ਨ ਦੱਸਿਆ, ਉਹ ਤੁਹਾਨੂੰ ਫ੍ਰੀ ਪੜ੍ਹਾਉਣਗੇ। ਕੋਈ ਦਿੱਕਤ ਆਈ ਆ, ਮੇਰਾ ਫੋਨ ਨੰਬਰ ਤੁਹਾਨੂੰ ਮੈਂ ਥੱਲੇ ਦੱਸਿਆ ਵਾ, ਅਠਾਨਵੇਂ ਸੱਤ ਇਕਿਆਸੀ ਨੜਿਨਵੇਂ ਅੱਠ ਬਾਈ, ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਮੇਰਾ ਨਾਮ Kashmir Ladher, ਜਿਵੇਂ ਕਿ ਤੁਹਾਨੂੰ ਸਟਾਰਟਿੰਗ 'ਚ ਵੀ ਦੱਸਿਆ। ਤੋ ਮੈਂ ਤੁਹਾਡੇ ਲਈ ਇਵੇਂ ਦੀ ਹੀ ਜਾਣਕਾਰੀ ਭਰੀਆ ਵੀਡੀਓਸ ਲੈ ਕੇ ਆਉਂਦਾ ਰਵਾਂ। ਇਸ ਕਰਕੇ ਇਹ ਜਿਹੜੀ ਵੀਡੀਓ ਆ ਲੋੜਵੰਦ ਬੱਚਿਆਂ ਤੱਕ ਪਹੁੰਚਦੀ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਸਮਾਜ ਦੇ ਜਿਹੜੇ ਜਿੰਨੇ ਵੀ ਪ੍ਰਧਾਨ ਆ, ਜਿਹੜੇ ਜਿੰਨੇ ਵੀ ਸਮਾਜ ਸੁਧਾਰਕ ਬਣੇ ਹੋਏ ਆ, ਬੇਨਤੀ ਕਰਦਾ ਕਿ ਇੱਦਾਂ ਦੀ ਵੀਡੀਓ ਜਿਹੜੀ ਉਹ ਸ਼ੇਅਰ ਕਰਿਆ ਕਰੋ। ਐਵੇਂ ਕਿਸੇ ਭਾਬੀ ਵਾਲੀ, ਚਾਚੇ ਵਾਲੀ, ਭਤੀਜੇ ਵਾਲੀ ਤੁਸੀਂ ਵੀਡੀਓ ਬਹੁਤ ਸ਼ੇਅਰ ਕਰਦੇ ਆ, ਪਤਾ ਨਹੀਂ ਉਹ ਤੁਹਾਨੂੰ ਸ਼ੇਅਰ ਕਰਕੇ ਕੀ ਮਿਲਦਾ ਉਹਨਾਂ ਵਿੱਚ। ਇਹ ਇਹ ਜਾਣਕਾਰੀ ਐਜੂਕੇਸ਼ਨਲ ਵੀਡੀਓ ਹੈਗੀ ਆ, ਇਹਨੂੰ ਸ਼ੇਅਰ ਕਰੋ। ਅਤੇ ਤੁਹਾਡਾ ਇੱਕ ਵਾਰ ਫੇਰ ਧੰਨਵਾਦ ਜੀ ਸਾਰਿਆਂ ਦਾ। Thank you.